ਕਿਸਾਨ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹਨ ਤੇ ਉਹਨਾਂ ਦੀ ਮਿਹਨਤ ਨੂੰ ਆਸਾਨ ਬਣਾਉਣ ਲਈ ਵੀਹ ਸਾਲ ਪਹਿਲਾਂ ਇੱਕ ਸੁਪਨਾ ਜੰਮਿਆ। ਇੱਕ ਐਸੀ ਸੋਚ ਜਿੱਥੇ ਮਸ਼ੀਨਾਂ ਸਿਰਫ ਲੋਹਾ ਨਹੀਂ, ਸੌਖੀ ਖੇਤੀ ਦਾ ਰਾਹ ਬਣਨ। ਇਹੀ ਸੁਪਨਾ ਸੀ R S Gurdev Agro Industries ਦਾ। ਪੰਜਾਬ ਦੀ ਮਿੱਟੀ ਤੋਂ ਜੰਮੀ ਇਸ ਕੰਪਨੀ ਨੇ ਛੋਟੀ ਵਰਕਸ਼ਾਪ ਨਾਲ ਆਪਣਾ ਸਫ਼ਰ ਸ਼ੁਰੂ ਕੀਤਾ। ਕੁਝ ਸੰਦ, ਕੁਝ ਮਿਹਨਤੀ ਹੱਥ ਤੇ ਇੱਕ ਵਿਸ਼ਵਾਸ ਕਿ ਖੇਤੀ ਵਿੱਚ ਮਿਹਨਤ ਘੱਟ ਤੇ ਉਪਜ ਵੱਧ ਹੋ ਸਕਦੀ ਹੈ। ਉਹਨਾਂ ਦੇ ਉਤਪਾਦ ਪੋਟੈਟੋ ਪਲਾਂਟਰ ਨੇ ਕਿਸਾਨਾਂ ਲਈ ਖੇਡ ਹੀ ਬਦਲ ਦਿੱਤੀ। ਸਮੇਂ ਦੇ ਨਾਲ ਆਰ ਐਸ ਗੁਰਦੇਵ ਨੇ ਹਰ ਮਸ਼ੀਨ ਵਿੱਚ ਨਵੀਨਤਾ ਭਰੀ। ਪੋਟੈਟੋ ਪਲਾਂਟਰ ਤੋਂ ਲੈ ਕੇ ਪੋਟੈਟੋ ਡਿੱਗਰ ਤੱਕ ਹਰ ਉਤਪਾਦ ਕਿਸਾਨਾਂ ਦੀ ਜ਼ਰੂਰਤ ਤੋਂ ਜੰਮਿਆ। ਅੱਜ ਸਾਡੀਆਂ ਮਸ਼ੀਨਾਂ ਸਿਰਫ ਪੰਜਾਬ ਹੀ ਨਹੀਂ, ਭਾਰਤ ਦੇ ਹਰ ਕੋਨੇ ਵਿੱਚ ਖੇਤੀ ਨੂੰ ਸੌਖਾ ਬਣਾ ਰਹੀਆਂ ਹਨ। ਪਰ ਆਰ ਐਸ ਗੁਰਦੇਵ ਦੀ ਤਾਕਤ ਸਿਰਫ ਮਸ਼ੀਨਾਂ ਨਹੀਂ, ਸਾਡੀ ਟੀਮ ਹੈ। ਇੰਜੀਨੀਅਰਾਂ ਤੋਂ ਲੈ ਕੇ ਮਜ਼ਦੂਰਾਂ ਤੱਕ ਹਰ ਹੱਥ ਵਿੱਚ ਕਲਾ ਹੈ, ਹਰ ਦਿਮਾਗ ਵਿੱਚ ਨਵੀਨਤਾ ਹੈ। ਸਾਡੀ ਸਭ ਤੋਂ ਵੱਡੀ ਕਾਮਯਾਬੀ ਉਹ ਸਮਾਂ ਹੈ ਜਦੋਂ ਕਿਸਾਨ ਕਹਿੰਦਾ ਹੈ, ਹੁਣ ਮਿਹਨਤ ਘੱਟ ਤੇ ਪੈਦਾਵਾਰ ਵੱਧ। ਜਿੱਥੇ ਪਹਿਲਾਂ ਦਸ ਬੰਦੇ ਦਿਨ ਲਗਾਉਂਦੇ ਸਨ, ਹੁਣ ਇੱਕ ਮਸ਼ੀਨ ਘੰਟਿਆਂ ਵਿੱਚ ਕੰਮ ਕਰ ਦਿੰਦੀ ਹੈ। ਇਹੀ ਹੈ ਸਾਡੀ ਕਾਮਯਾਬੀ, ਕਿਸਾਨ ਦੀ ਖੁਸ਼ੀ। ਪਰ ਸਫ਼ਰ ਇੱਥੇ ਖਤਮ ਨਹੀਂ ਹੁੰਦਾ। R S Gurdev Agro Industries ਦਾ ਟੀਚਾ ਹੈ ਹਰ ਕਿਸਾਨ ਤੱਕ ਨਵੀਨਤਾ ਪਹੁੰਚਾਉਣਾ, ਸਮਾਰਟ ਟੈਕਨੋਲੋਜੀ, ਆਟੋਮੇਸ਼ਨ ਤੇ ਗਲੋਬਲ ਮਿਆਰਾਂ ਨਾਲ। ਇਹ ਸਿਰਫ ਇੱਕ ਕੰਪਨੀ ਦੀ ਕਹਾਣੀ ਨਹੀਂ, ਇਹ ਕਿਸਾਨਾਂ ਦੀ ਮਿਹਨਤ, ਵਿਸ਼ਵਾਸ ਤੇ ਨਵੀਨਤਾ ਦੀ ਯਾਤਰਾ ਹੈ। R S Gurdev Agro Industries, ਸੋਚ ਤੋਂ ਨਵੀਨਤਾ ਤੱਕ।